ਦਰਿਆ ਦੇ ਪੈਸੇ ਖਾਣ ਵਾਲੇ ਮੁਰਦਾਬਾਦ! ਦਰਿਆ ਬੱਚਿਆਂ ਦੇ ਪੈਸੇ ਖਾਣ ਵਾਲੇ, ਸਾਡਾ ਵਾਲੇ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਪਿੰਡ ਭਵਾਨੀਪੁਰ ਨੇੜੇ ਕਾਲੀ ਵੇਈਂ ਵਿੱਚੋਂ ਬੀਤੀ ਉਨੱਤੀ ਅਪ੍ਰੈਲ ਨੂੰ ਮਿਲੀ ਨੌਜਵਾਨ ਦੀ ਲਾਸ਼ ਦੇ ਮਾਮਲੇ ਵਿੱਚ ਥਾਣਾ ਕੋਤਵਾਲੀ ਪੁਲਿਸ ਨੇ ਲਗਭਗ ਇੱਕ ਮਹੀਨੇ ਬਾਅਦ ਇੱਕ ਨੌਜਵਾਨ ਨੂੰ ਹਿਰਾਸਤ ਵਿੱਚ ਲਿਆ ਹੈ, ਜਦਕਿ ਪਰਿਵਾਰਕ ਮੈਂਬਰਾਂ ਨੇ ਇੱਕ ਹੋਰ ਨੌਜਵਾਨ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਥਾਣਾ ਕੋਤਵਾਲੀ ਸਾਹਮਣੇ ਧਰਨਾ ਦੇ ਕੇ ਇਨਸਾਫ ਦੀ ਮੰਗ ਕੀਤੀ। ਮ੍ਰਿਤਕ ਨੌਜਵਾਨ ਤਰਨਜੀਤ ਸਿੰਘ ਦੇ ਪਿਤਾ ਜਸਵੰਤ ਸਿੰਘ ਨੇ ਕਿਹਾ ਕਿ ਥਾਣਾ ਕੋਤਵਾਲੀ ਮੁਖੀ ਵੱਲੋਂ ਆਰੋਪੀਆਂ ਨੂੰ ਬਚਾਉਣ ਦੀ ਕਥਿਤ ਤੌਰ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਉਹਨਾਂ ਨਾਲ ਸਹੀ ਵਰਤਾਰਾ ਵੀ ਨਹੀਂ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਜੇਕਰ ਪੁਲਿਸ ਦੂਜੇ ਆਰੋਪੀ ਦੀ ਗ੍ਰਿਫਤਾਰੀ ਨਹੀਂ ਕਰਦੀ ਅਤੇ ਉਹਨਾਂ ਨੂੰ ਇਨਸਾਫ ਨਹੀਂ ਦਿਵਾਉਂਦੀ, ਤਾਂ ਉਹ ਆਪਣੇ ਪਰਿਵਾਰਕ ਮੈਂਬਰਾਂ ਤੇ ਸਮਰਥਕਾਂ ਦੇ ਨਾਲ ਇਨਸਾਫ ਲੈਣ ਲਈ ਸੰਘਰਸ਼ ਤੇਜ਼ ਕਰਨਗੇ। ਥਾਣਾ ਕੋਤਵਾਲੀ ਮੁਖੀ ਕਿਰਪਾਲ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਕਾਲ ਡਿਟੇਲਾਂ ਤੋਂ ਬਾਅਦ ਇੱਕ ਨੌਜਵਾਨ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ ਤੇ ਉਸ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਜਾਂਚ ਦੌਰਾਨ ਜੇਕਰ ਕੋਈ ਹੋਰ ਵੀ ਆਰੋਪੀ ਪਾਇਆ ਜਾਂਦਾ ਹੈ ਤਾਂ ਪੁਲਿਸ ਵੱਲੋਂ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਕਪੂਰਥਲਾ ਤੋਂ ਨਿਰਮਲ ਸਿੰਘ ਦੀ ਰਿਪੋਰਟ।
ਤੈਨੂੰ ਤਾਂ ਨਹੀਂ ਇਕੱਠੇ ਫੜਿਆ ਸੀ? ਹਾਂਜੀ, ਸਾਨੂੰ ਇਕੱਠੇ ਨੂੰ ਫੜੇ ਉਹਨਾਂ ਨੇ। ਮਤਲਬ ਮੈਂ ਡਰ ਗਿਆ, ਉਹਨੇ ਮੈਨੂੰ ਧਮਕੀ ਦਿੱਤੀ, ਤੈਨੂੰ ਜਾਨੋਂ ਮਾਰ ਦੇਣਾ ਤੈਨੂੰ।
ਕਿਹਨੇ ਧਮਕੀ ਦਿੱਤੀ?
ਹਾਂਜੀ, ਗੋਲੀਆਂ ਮਾਰਨੀਆਂ ਕਹਿੰਦਾ।
ਕਿਹਨੇ ਦਿੱਤੀ ਧਮਕੀ?
ਹਰਨੇਕ ਨੇ ਜੀ।
ਸੱਚੀ ਗੱਲ ਦੱਸ ਪੁੱਤ, ਕੋਈ ਨਹੀਂ।
ਹਾਂਜੀ।
ਸੱਚੀ ਦੱਸ ਮੇਰਾ ਪੁੱਤ, ਕੋਈ ਨਹੀਂ।
ਹਾਂਜੀ ਹਾਂਜੀ, ਸੱਚੀ ਆ ਭਈ, ਹਰਨੇਕ ਨੇ ਧਮਕੀ ਦਿੱਤੀ।
ਕਿਹੜਾ ਪਿੰਡ ਉਹਦਾ?
ਪਿੰਡ ਹਾਂਜੀ, ਪਿੰਡ ਦਾ ਨਹੀਂ ਮੈਨੂੰ ਪਤਾ ਜੀ, ਤਰਨ ਦੇ ਥਰੂ ਜਾਣਦਾ।
ਕਰਾਰ ਖਾ ਜੀ।
ਕੋਟ ਖਰਾਕਾ। ਮੈਨੂੰ ਤਾਂ ਪਿੰਡ ਦਾ ਹਾਂਜੀ, ਆਹ ਨਹਿਰ ਤੇ ਹੋਇਆ ਜੀ।
ਇਹ ਕਤਲ ਕਿੱਥੇ ਹੋਇਆ ਵੀਰੇ?
ਕਿਹੜੀ ਨਹਿਰ?
ਭਵਾਨੀਪੁਰ।
ਭਵਾਨੀਪੁਰ।
ਹਾਂਜੀ।
ਕਿੰਨੀ ਤਰੀਕ ਨੂੰ ਹੋਇਆ?
ਨਾਲੇ ਹੁਣੀ ਤੂੰ ਕਹਿ ਰਿਹਾ, ਹੁਣੀ ਤੂੰ ਕਹਿ ਰਿਹਾ ਇੰਜੈਕਸ਼ਨ ਲਾਇਆ, ਹੁਣੀ ਤੂੰ ਕਹਿ ਰਿਹਾ ਕਤਲ ਹੋਇਆ।
ਹਾਂਜੀ, ਇੰਜੈਕਸ਼ਨ ਹੀ ਲਾਇਆ ਮਤਲਬ।
ਨਹੀਂ, ਨਾਲੇ ਹੁਣੀ ਤੂੰ ਕਹਿ ਰਿਹਾ
ਨਾਲੇ ਤੂੰ ਕਹਿੰਦਾ ਕਤਲ ਹੋਇਆ, ਨਾਲੇ ਤੈਨੂੰ ਟੀਕਾ ਲਾਇਆ।
ਹਾਂਜੀ, ਮਤਲਬ ਤੁਸੀਂ ਕਹਿ ਰਹੇ ਆ ਮਤਲਬ ਕਤਲ ਹੋਇਆ ਵਾ।
ਨਹੀਂ, ਅਸੀਂ ਅਸੀਂ ਕਿੱਦਾਂ ਕਹਿ ਰਹੇ ਹਾਂ? ਅਸੀਂ ਤੋਂ ਕਹਿ ਰਹੇ ਹਾਂ, ਇਹ ਤਾਂ ਤੁਹਾਨੂੰ ਸਵਾਲ ਪੁੱਛਦੇ।
ਤੂੰ ਸੱਚ ਦੱਸ ਵੀ ਕੀ ਹੋਇਆ?
ਧੱਕਾ ਮਾਰਿਆ, ਧੱਕਾ ਮਾਰਿਆ।
ਇੰਜੈਕਸ਼ਨ ਲਾਇਆ?
ਯਾਰ, ਇੱਕ ਜਣਾ ਬੋਲ, ਇੰਜੈਕਸ਼ਨ ਲੱਗਾ ਜਾਂ ਧੱਕਾ? ਬਹੁਤ ਗੈਂਗਸਟਰ।
ਹਰਨੇਕ ਨੇ ਧੱਕਾ ਮਾਰਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਵੀਰ ਸਿੰਘ ਬੱਬਰ, ਕੈਂ- ਪਿੰਡ ਕੇਸਰਪੁਰ, ਨੌਜਵਾਨ ਦੇ ਪਿੰਡ ਦਾ ਹੀ ਆ ਜੀ, ਮੈਂ ਚਾਚੇ ਤਾਏ ਚਲਾਦਾ। ਸੋ ਨੌਜਵਾਨ ਜਿਹੜਾ ਇਹਨਾਂ ਦੇ ਹਿਸਾਬ ਨਾਲ ਕਹਿਣ ਨਾਲ ਵੀ ਡਰੱਗ ਲੈ ਕੇ ਮੁੱਕਾ, ਸੋ ਸਾਨੂੰ ਇੱਕ ਵੀ ਡਰੱਗ ਦਾ ਇਹਨਾਂ ਨੇ ਕੋਈ ਵੀ ਟੈਸਟ ਨਹੀਂ ਦਿੱਤਾ। ਜਿੱਦਣ ਅਸੀਂ ਕਹਿ ਰਹੇ ਸੀ ਵੀ ਅਸੀਂ ਸੰਸਕਾਰ ਨਹੀਂ ਕਰਨਾ, ਸਾਨੂੰ ਮੁਲਾਜ਼ਾ ਕਰੋ ਉਹਦਾ, ਉਹਦੀ ਰਿਪੋਰਟ ਦਿਓ, ਕੋਈ ਵੀ ਅੱਜ ਤਾਈਂ ਪੰਜਾਬ ਪੁਲਿਸ ਵੱਲੋਂ ਜਾਂ ਡਾਕਟਰਾਂ ਵੱਲੋਂ ਕੋਈ ਰਿਪੋਰਟ ਨਹੀਂ ਦਿੱਤੀ ਗਈ। ਸੋ ਉਲਟਾ ਜਿਹੜਾ ਪਰਿਵਾਰ ਨੂੰ, ਜਿਹੜੀ ਆ ਮਾਂ ਦਾ ਨਿੱਕਾ ਜਿਹਾ ਮੂੰਹ ਹੋਇਆ, ਇਹਦੇ ਵੱਲ ਦੇਖ ਕੇ ਵੀ ਇਹਨਾਂ ਨੂੰ ਤਰਸ ਨਹੀਂ ਆਉਂਦਾ ਵੀ ਅਸੀਂ ਕਿਹੜੀਆਂ ਕਰਤੂਤਾਂ ਕਰਨ ਡਏ ਆ। ਜਿਹੜੀ ਪੰਜਾਬ ਪੁਲਿਸ ਲੋਕਾਂ ਦਾ ਮਸੀਹਾ ਮੰਨੀ ਜਾਂਦੀ ਆ, ਇੰਟਰਨੈਟ ਤੇ ਭਗਵੰਤ ਮਾਨ ਸਾਹਿਬ ਵੱਲੋਂ ਇਹਨਾਂ ਨੂੰ ਬੜੇ ਹਾਈਲਾਈਟ ਕਰਕੇ ਬੜੇ ਵਧੀਆ ਪਰਸਨ ਦਿਖਾਇਆ ਜਾ ਰਿਹਾ, ਇਹਦਾ ਬਿਲਕੁਲ ਜ਼ੀਰੋ ਹੋਏ ਪਏ ਆ। ਆ ਮਾਂ ਦਾ ਮੂੰਹ ਦੇਖ ਕੇ ਵੀ ਇਹਨਾਂ ਨੂੰ ਤਰਸ ਨਹੀਂ ਆ ਰਿਹਾ ਵੀ ਉਹ ਬੱਚਾ ਮਹੀਨਾ ਹੋ ਗਿਆ ਮੁੱਕੇ ਨੂੰ, ਇਹਨਾਂ ਨੇ ਇੱਕ ਵਾਰ ਵੀ ਇਹਨਾਂ ਨੇ ਮਾਂ ਨੂੰ ਚੰਗੇ ਤਰੀਕੇ ਨਾਲ ਗਾਈਡ ਨਹੀਂ ਕੀਤਾ ਵੀ ਅਸੀਂ ਤੁਹਾਨੂੰ ਇਨਸਾਫ ਦੇਵਾਂਗੇ, ਤੁਸੀਂ ਚੁੱਪ ਕਰਕੇ ਬੈਠੋ ਜਾਂ ਜੋ ਵੀ ਸਾਡੀ ਕਾਰਵਾਈ ਆ ਉਹਨੂੰ ਪੈਂਡਿੰਗ ਰੱਖੋ। ਇਹਨਾਂ ਨੇ ਇੱਕ ਵਾਰ ਜਿੰਨੀ ਵਾਰੀ ਆਉਂਦੇ ਉਨੀ ਵਾਰੀ ਇਹਨਾਂ ਨਾਲ ਬਦਸਲੂਕੀ, ਬਦਤਮੀਜ਼ੀ ਕਰਦੇ ਆ।
ਸੋ ਹੁਣ ਅਸੀਂ ਅੱਜ ਕੱਲ੍ਹ ਚ ਦੇਖਾਂਗੇ, ਨਹੀਂ ਤੇ ਬੜੇ ਭਾਈ ਭਾਈ ਬੜੇ ਭਾਈ ਭਾਈ ਅੰਮ੍ਰਿਤਪਾਲ ਮਹਿਰੋਂ ਹੁਣ ਗੱਲ ਹੋਈ ਆ, ਪੂਰਾ ਕਪੂਰਥਲਾ ਜਾਮ ਕਰਕੇ ਇਹਨਾਂ ਨੂੰ ਦਿਖਾਵਾਂਗੇ ਵੀ ਪ- ਲੋਕਾਂ ਦੀ ਪਾਵਰ ਹੈਗੀ ਕੀ ਆ ਤੇ ਇਹ ਜਿਹੜੀਆਂ ਬਦਤਮੀਜ਼ੀਆਂ ਕਰਦੇ ਆ ਮਾਵਾਂ ਨਾਲ, ਇਹ ਕਿਉਂ ਕਰ ਰਹੇ ਆ? ਕੋਈ ਇਹਨਾਂ ਦੀ ਗਲਤੀ ਆ ਵਿਚਾਰਿਆਂ ਦੀ? ਇੱਕ ਦਿਨ ਦਾ ਪੁੱਤਰ ਮਾਰਿਆ ਗਿਆ, ਉੱਤੋਂ ਉਹਨਾਂ ਨਾਲ ਬਦਤਮੀਜ਼ੀ। ਤੁਹਾਡਾ ਡਰ- ਜੋ ਵੀ ਆ, ਡਰੱਗ ਵੀ ਆ, ਸਾਡੇ ਮੂਹਰੇ ਸਾਹਮਣੇ ਪਾਰਦਰਸ਼ੀ ਕਰੋ। ਕਿਉਂ ਬਦਤਮੀਜ਼ੀ ਕਰਨ ਦੇ ਇਹਨਾਂ ਨੂੰ? ਪਰਿਵਾਰ ਸਾਰਾ ਦੁਖੀ ਹੋਇਆ ਪਿਆ, ਮਹੀਨਾ ਇੱਕ ਹੋ ਗਿਆ ਰੋਟੀ ਨਹੀਂ ਚੱਜ ਨਾਲ ਖਾਧੀ ਇਹਨਾਂ ਨੇ। ਕਸੂਰ ਇਹਨਾਂ ਦਾ ਕੀ ਆ? ਹੁਣ ਨੌਜਵਾਨ ਜਿਹੜਾ ਇਹਨਾਂ ਨੇ ਫੜਿਆ, ਲਾ ਲਓ ਫੋਨ ਟਰੇਸ ਕਰ ਜਿੱਦਾਂ ਫੜ ਉਹ ਫੜਿਆ, ਉਹ ਬਿਆਨ ਦੇਣ ਡਿਆ ਬੱਚਾ ਵੀ ਮੈਂ ਭਾਜੀ ਨਾਲ ਸੀਗਾ, ਮੈਂ ਸਟਿੰਗ ਲੈਣ ਚਲ ਗਿਆ, ਇਹਨਾਂ ਦੀ ਆਪਸੀ ਪਤਾ ਨਹੀਂ ਕੀ ਗੱਲਬਾਤ ਹੋਈ, ਉਦੋਂ ਬਾਅਦ ਇਹਨੇ ਮੁੰਡਾ ਜਿਹੜਾ ਚੱਕ ਕੇ ਨਹਿਰ 'ਚ ਮਾਰਿਆ। ਕਹਿੰਦਾ ਮੈਂ ਆਇਆ ਆਇਆ ਮੈਂ ਮੁੰਡੇ ਦੀ ਚੈੱਕ ਕੀਤਾ, ਮੁੰਡਾ ਕਹਿੰਦਾ ਹੈ ਨਹੀਂ ਸੀ ਭਾਈ, ਮੈਂ ਡਰ ਗਿਆ, ਕਹਿੰਦਾ ਆਪਦਾ ਛੱਡ ਮੇਰੇ ਪਰਿਵਾਰ ਨੂੰ। ਮੈਨੂੰ ਕਹਿੰਦਾ ਇਹਨਾਂ ਨੇ ਧਮਕੀ ਦਿੱਤੀ ਦੂਜੇ ਨੌਜਵਾਨ ਨੇ ਵੀ ਤੂੰ ਤੂੰ ਜੇ ਬੋਲਿਆ ਤੇਰੇ ਪਰਿਵਾਰ ਨੂੰ ਮਾਰਾਂਗੇ, ਤੈਨੂੰ ਛੁੱਟਣ ਨਹੀਂ ਦੇਵਾਂਗੇ ਸਾਰੀ ਉਮਰ। ਉਹ ਵਿਚਾਰਾ ਡਰ ਕੇ ਆਪਣੇ ਤੇ ਕੇਸ ਸਿਰ ਲੈ ਲਿਆ, ਪੁਲਿਸ ਵਾਲਿਆਂ ਦੇ ਦਬਾਅ ਨਾਲ ਲੈ ਲਿਆ, ਉਹਨਾਂ ਦੇ ਦਬਾਅ ਨਾਲ ਲੈ ਲਿਆ। ਪੁਲਿਸ ਵਾਲਿਆਂ ਨੇ ਉਸ ਪਰਿਵਾਰ ਕੋਲੋਂ ਪੈਸੇ ਖਾ ਲਏ ਆ, ਉਹ ਗਰੀਬ ਸਿਰ ਮਰ ਰਿਹਾ। ਉਹ ਗਰੀਬ ਦੀ ਮਾਂ ਵੀ ਵਿਚਾਰੀ ਉਹ ਬੈੱਡ ਤੇ ਪਈ ਆ, ਜਿਹੜੀ ਵੀ ਬਾਹਲਾ ਕੋਈ ਨਹੀਂ ਹੈ ਨਹੀਂ ਉਹਦੇ ਉਹਨਾਂ ਦੇ ਪਰਿਵਾਰ 'ਚ। ਸੋ ਇਹਨਾਂ ਨੂੰ ਚਾਹੀਦਾ ਵਾ ਇਸ ਪਰਿਵਾਰ ਨੂੰ ਇਨਸਾਫ ਦੇਣਾ। ਉਹ ਮਾਂ ਦਾ, ਉਹ ਪੇ ਦਾ ਚਿਹਰਾ ਦੇਖੋ ਜੀ, ਕੀ ਇਹਨਾਂ ਦੇ ਪੱਲੇ ਰਹਿ ਗਿਆ ਵਿਚਾਰਿਆਂ ਦੇ? ਇੱਕੋ ਨੌਜਵਾਨ ਸੀਗਾ ਜਿਹੜਾ ਮਸਾਂ ਹੀ ਪਾਲ ਪਾਲ ਕੇ ਜਵਾਨ ਕਰਦੇ। ਭਗਵੰਤ ਮਾਨ ਸਾਹਿਬ, ਆ ਬੇਨਤੀ ਆ ਤੁਹਾਡੇ ਮੂਹਰੇ, ਤੁਸੀਂ ਕਹਿੰਦੇ ਪੰਜਾਬ ਚੋਂ ਨਸ਼ਾ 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 ਤਾਂ ਕੀਤਾ ਹੀ ਨਹੀਂ ਨੌਜਵਾਨ ਨੇ। ਜਿਹੜਾ ਪੱਧਰੇ ਸੁੱਚੇ ਨੌਜਵਾਨ ਮਰਨ ਦੇ, ਨਸ਼ੇ ਵਾਲੇ ਤਾਂ ਬੇਘਰ ਹੋ ਗਏ, ਨਸ਼ੇ ਵਾਲੇ ਤਾਂ ਅਸੀਂ ਮੰਨਦੇ ਮਰ ਗਏ, ਆ ਜਿਹੜੇ ਨੌਜਵਾਨ ਚੰਗੇ ਭਲੇ ਮੰਨਦੇ, ਇਹਨਾਂ ਦਾ ਕੀ ਕਸੂਰ ਆ? ਜੇ ਮਾਰੀ ਗਿਆ ਤਾਂ ਇਨਸਾਫ ਦੇ ਦਿਓ ਸਾਨੂੰ, ਕੋਈ ਵੱਡੀ ਗੱਲ ਤਾਂ ਅਸੀਂ ਕਹਿ ਨਹੀਂ ਦਿੰਦੇ। ਕੋਈ ਅਸੀਂ ਤੁਹਾਡੇ ਤੋਂ ਲੱਖ ਦਸ ਲੱਖ ਰੁਪਈਆ ਮੰਗਿਆ? ਸਿਰਫ ਇਨਸਾਫ ਮੰਗਦੇ ਆ। ਜੇ ਦੇ ਸਕਦੇ ਨਹੀਂ ਤਾਂ ਅਸੀਂ ਆਪਦੀਆਂ ਕਾਰਵਾਈਆਂ ਪਾਈਏ, ਜਿਹੜੇ ਮਰਜ਼ੀ ਗਿੱਟੇ ਗੋਡੇ ਲੱਗੀਏ। ਅਸੀਂ ਪੂਰਾ ਪਰਸੋਂ ਨੂੰ ਅਸੀਂ ਕਰਨ ਡਏ, ਪੂਰਾ ਅਸੀਂ ਕਪੂਰਥਲਾ ਬੰਦ ਕਰਾਂਗੇ, ਪੂਰੀਆਂ ਕਪੂਰਥਲੇ ਜਥੇਬੰਦੀਆਂ ਨਾਲ ਲੈ ਕੇ ਸਾਡੇ ਨਾਲ ਸਹਿਮਤ ਆ। ਸੋ ਅਸੀਂ ਇਹ ਇਹ ਇਹਨਾਂ ਨੂੰ ਬਿਆਨ ਦਿੰਦੇ ਆ ਵੀ ਜੋ ਵੀ ਤੁਸੀਂ ਕਰ ਸਕਦੇ ਆ, ਸਾਨੂੰ ਇਨਸਾਫ ਦਿਓ, ਜ਼ਰੂਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਜੀ ਆਪਣਾ?
ਕਮਲਜੀਤ ਕੌਰ।
ਠੀਕ ਆ, ਇਹ ਜਿਹੜਾ ਮੁੰਡਾ ਮਰਿਆ ਵਾ, ਇਹ ਤੁਹਾਡਾ ਕੀ ਲੱਗਦਾ ਸੀ?
ਸਾਡਾ ਦੋਤਾ ਲੱਗਦਾ ਸੀ।
ਦੋਤਾ ਲੱਗਦਾ ਸੀ, ਠੀਕ ਆ। ਤੇ ਇਹ ਤੁਸੀਂ ਕਿਹੜੇ ਪਿੰਡ ਦੇ ਹੋ?
ਅਸੀਂ ਕਾਲਮਾ ਦੇ।
ਕਾਲਮਾ ਦੇ। ਇਹ ਤੁਹਾਡੇ ਕੋਲ ਰਹਿ ਰਿਹਾ ਸੀ?
ਹਾਂਜੀ, ਹਫ਼ਤਾ ਹੀ ਹੋਇਆ ਸੀ ਹਲੇ ਮੇਰੇ ਕੋਲ ਆਏ ਨੂੰ।
ਅੱਛਾ, ਠੀਕ ਹੈ।
ਹਾਂਜੀ।
ਇਹ ਕਾਹਦੇ ਲਈ ਰਹਿ ਰਿਹਾ ਸੀਗਾ ਜੀ ਉੱਥੇ?
ਇਹ ਮਤਲਬ ਜਿੱਦਾਂ ਕੰਮ ਸਿੱਖ ਰਿਹਾ ਸੀ ਸਲੂਨ ਵਿੱਚ।
ਠੀਕ ਹੈ।
ਤੇ ਕੰਮ ਸਿੱਖਦਾ ਸੀਗਾ ਸਲੂਨ ਦਾ, ਹਾਂਜੀ।
ਹਾਂ, ਅੱਛਾ, ਤੁਹਾਨੂੰ ਲੱਗਦਾ ਕਿ ਉਹ ਨਸ਼ਾ ਵਗੈਰਾ ਕਰਦਾ ਸੀਗਾ ਜਿਸ ਤਰ੍ਹਾਂ ਕਿ ਇਲਜ਼ਾਮ ਲਾ
ਨਹੀਂ, ਬਿਲਕੁਲ ਨਹੀਂ। ਮੇਰੇ ਕੋਲ ਮੇਰੇ ਕੋਲ ਰਿਹਾ ਉਹ ਚਾਰ ਦਿਨ, ਉਹ ਏਦਾਂ ਕਰ ਹੀ ਨਹੀਂ ਸਕਦਾ, ਨਸ਼ਾ ਕਰਦਾ ਹੀ ਨਹੀਂ ਸੀਗਾ।
ਹਾਂ, ਠੀਕ ਹੈ।
ਬੱਚੇ ਦਾ ਉੱਦਾਂ ਹੀ ਪਤਾ ਲੱਗ ਜਾਂਦਾ ਆ, ਉਹ ਨਹੀਂ ਸੀ ਕਰਦਾ ਨਸ਼ਾ ਬਿਲਕੁਲ।
ਹਾਂ,
ਜਦੋਂ ਜਦੋਂ ਤੁਹਾਡੇ ਕੋਲੋਂ ਗਿਆ ਵਾ ਕੰਮ ਤੇ, ਜਦੋਂ ਨਹੀਂ ਆਇਆ ਰਾਤ ਨੂੰ, ਤੁਸੀਂ ਥਾਣੇ ਕੋਈ ਇਤਲਾਹ ਦਿੱਤੀ?
ਹਾਂਜੀ। ਮੈਂ ਇੱਦਾਂ ਸੀ ਜਿੱਦਾਂ ਮੈਂ ਇਕੱਲੀ ਸੀਗੀ ਘਰ ਵਿੱਚ, ਮੈਂ ਉੱਦਾਂ ਫੋਨ ਲਾਉਂਦੀ ਸੀ ਉਹਨੂੰ, ਬਹੁਤ ਫੋਨ ਲਾਏ ਮੈਂ ਵੀ, ਉਹਨਾਂ ਦੀ ਮੰਮੀ ਨੇ ਵੀ ਲਾਏ। ਅਸੀਂ ਫਿਰ ਮੁੜ ਕੇ ਬਾਅਦ 'ਚ ਇਹੋ ਗੱਲ ਉਹਨੂੰ ਕਹੀ ਕਿ ਪਤਾ ਨਹੀਂ, ਮੈਂ ਕਿਹਾ ਸ਼ਾਇਦ ਰਿਬੌਂਡਿੰਗ ਨਾ ਕਰਦਾ ਹੋਵੇ ਵਾਲਾਂ ਦੀ, ਤਾਂ ਨਹੀਂ ਫੋਨ ਚੱਕਦਾ। ਤੇ ਜਦੋਂ ਅੱਠ ਵਜੇ ਤੱਕ ਸਾਡਾ ਫੋਨ ਨਹੀਂ ਚੱਕਿਆ, ਮੈਂ ਫਿਰ ਮੈਂ ਮਤਲਬ ਇਹਨੇ ਜਸਵੀਰ ਨੇ ਫੋਨ ਕੀਤਾ, ਭੈਣ ਨੇ, ਕਿ ਤੁਸੀਂ ਦੇਖ ਕੇ ਆਓ ਭਾਬੀ ਸਲੂਨ 'ਚ। ਫਿਰ ਮੈਂ ਤੇ ਮੇਰਾ ਜੇਠ ਗਏ ਤੇ ਉੱਥੇ ਦੇਖਿਆ ਤੇ ਉਹ ਕਹਿੰਦੇ ਉਹ ਸਾਢੇ ਪੰਜ ਵਜੇ ਦਾ ਗਿਆ ਆ ਘਰੋਂ। ਹਾਂਜੀ।
ਤੇ ਹੁਣ ਇਹ ਇਨਸਾਫ ਮੰਗਦੇ ਤੁਸੀਂ?
ਹਾਂਜੀ, ਅਸੀਂ ਇਨਸਾਫ ਮੰਗਦੇ ਆ, ਸਾਡੇ ਮੁੰਡੇ ਦਾ ਇਨਸਾਫ ਹੋਣਾ ਚਾਹੀਦਾ ਹੈ, ਠੀਕ ਹੈ ਨਾ? ਕਾਤਲ ਫੜਨੇ ਹੋਣੇ ਚਾਹੀਦੇ ਆ ਜਿਹੜੇ ਹੈਗੇ ਆ ਨਾਲ ਹੋਰ ਵੀ, ਕਿਉਂਕਿ ਇਕੱਲੇ ਬੰਦੇ ਦਾ ਕੰਮ ਨਹੀਂ, ਤੁਸੀਂ ਆਪ ਦੇਖ ਸਕਦੇ ਹੋ ਕਿੱਦਾਂ ਦਾ ਆ ਜਿਹੜਾ।
ਜਿਸ ਤਰ੍ਹਾਂ ਇਹਨਾਂ ਨੇ ਅਹ, ਭੈਣ ਜੀ ਨੇ ਦੱਸਿਆ ਕਿ ਐਸਐਚਓ ਸਾਹਿਬ ਕਹਿ ਰਹੇ ਆ ਕਿ ਨਹੀਂ, ਤੁਹਾਡਾ ਮੁੰਡਾ ਜਿਹੜਾ ਵਾ ਨਸ਼ਾ ਕਰਦਾ ਸੀਗਾ।
ਹਾਂਜੀ, ਇਦਾਂ ਹੀ ਕਿਹਾ ਉਹਨਾਂ ਨੇ।
ਇਹ ਕੋਈ ਰਿਪੋਰਟ ਵਗੈਰਾ ਵੀ ਆਈ ਹੈ?
ਨਹੀਂ, ਰਿਪੋਰਟ ਨਹੀਂ ਹੱਲੇ ਆਈ ਹੈਗੀ। ਕਿਹਾ ਉੱਦਾਂ ਇਦਾਂ ਹੀ ਆ ਤੇ ਬੋਲੇ ਵੀ ਔਖੇ ਆ ਸਾਨੂੰ। ਹਾਂਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜਸਵੀਰ ਕੌਰ।
ਠੀਕ ਹੈ, ਜਿਹੜਾ ਅਹ, ਮੁੰਡਾ ਮਰਿਆ ਉਹ ਤੁਹਾਡਾ ਕੀ ਲੱਗਦਾ ਸੀ?
ਮੇਰਾ ਬੇਟਾ ਹੈ।
ਠੀਕ ਹੈ, ਤੇ ਕਿੰਨੀ ਦੇਰ ਹੋ ਗਈ ਮਰੇ ਨੂੰ?
ਉਹਨੂੰ ਅਠਾਈ ਤਰੀਕ ਅਠਾਈ ਤਰੀਕ ਚੌਥੇ ਮਹੀਨੇ ਸਾਡੇ ਘਰੋਂ ਮਤਲਬ ਕਿ ਕੰਮ ਤੋਂ ਗਿਆ ਸੀਗਾ, ਕੰਮ ਤੋਂ ਹੀ ਸਾਢੇ ਪੰਜ ਉਹ ਕੰਮ ਤੋਂ ਨਿਕਲਿਆ ਬੜਾ ਸੋਹਣਾ। ਉਦੋਂ ਬਾਅਦ ਚ ਉਹਨੇ ਸਾਡਾ ਕੋਈ ਫੋਨ ਨਹੀਂ ਚੱਕਿਆ। ਸਾਢੇ ਛੇ ਮੈਨੂੰ ਕਾਲ ਲਾਉਂਦਾ ਹੁੰਦਾ ਸੀ ਵੀ ਮੰਮਾ ਮੈਂ ਘਰ ਆ ਗਿਆ। ਉਸ ਦਿਨ ਮੈਨੂੰ ਫੋਨ ਨਹੀਂ ਆਇਆ। ਮੈਂ ਫੋਨ ਲਾਇਆ, ਸੱਤ ਵਜੇ ਵੀ ਲਾਇਆ, ਅੱਠ ਵਜੇ ਵੀ ਲਾਇਆ, ਨਹੀਂ ਚੱਕਿਆ। ਅੱਠ ਵਜੇ ਤੋਂ ਬਾਅਦ ਇਹ ਮਾਮੀ ਹੈ, ਇਹਦੇ ਕੋਲ ਰਹਿੰਦਾ ਸੀਗਾ, ਇਹ ਦੇਖਣ ਗਈ ਸਲੂਨ ਵਾਲੇ ਕਹਿੰਦੇ ਸਾਢੇ ਪੰਜ ਵਜੇ ਦਾ ਗਿਆ ਹੋਇਆ। ਮੈਂ ਰਾਤ ਨੂੰ ਉਸੇ ਟਾਈਮ ਹੀ ਆਪਣੇ ਸਹੁਰੇ ਪਿੰਡੋਂ ਆਪਣਾ ਮੁੰਡਾ ਲੈ ਕੇ ਨਾਲ ਤੁਰ ਪਈ ਆ। ਜਿਹੜਾ ਮੁੰਡਾ ਹਰਨੇਕ ਆ, ਉਹਨੂੰ ਵੀ ਮੈਂ ਫੋਨ ਕੀਤਾ, ਮੈਂ ਕਿਹਾ ਵੀ ਤੇਰੇ ਨਾਲ ਹੁੰਦਾ ਆ, ਕਿੱਥੇ ਆ? ਤਾਂ ਮੱਟੂ ਕਹਿੰਦੇ ਸੀ ਮੇਰੇ ਮੁੰਡੇ ਨੂੰ। ਕਹਿੰਦਾ ਮਾਤਾ ਮੇਰੇ ਨਾਲ ਨਹੀਂ ਹੈ, ਪਰ ਮੈਂ ਉਹਨੂੰ ਮਿਲਣਾ ਸੀ, ਮੈਂ ਜਾਣਾ ਵਾਂ। ਪਹਿਲਾਂ ਉਹ ਕਪੂਰਥਲੇ ਮੁੰਡਾ ਆਇਆ, ਮੁੜ ਕੇ ਉਹ ਮੁੰਡਾ ਆਪ ਹੀ ਪਾੜੇ ਪਿੰਡ ਮੇਰੇ ਮੁੰਡੇ ਨੂੰ ਲੱਭਣ ਗਿਆ, ਜਦਕਿ ਸਾਨੂੰ ਇਸ ਬਾਰੇ ਕੁਛ ਨਹੀਂ ਪਤਾ ਸੀਗਾ। ਉਦੋਂ ਬਾਅਦ 'ਚ ਅਸੀਂ ਕਰਤਾਰਪੁਰ ਥਾਣੇ 'ਚ ਰਿਪੋਰਟ ਲਿਖਾਈ ਆ। ਰਿਪੋਰਟ ਲਿਖਾਉਣ ਤੋਂ ਬਾਅਦ ਉੱਥੇ ਸਾਡੀ ਸੁਣਵਾਈ ਨਹੀਂ ਹੋਈ। ਸਵੇਰ ਨੂੰ ਅਸੀਂ ਫੇਰ ਗਏ ਆ, ਰਾਤ ਦੇ ਦੋ ਵਜੇ ਤੱਕ ਹਰਨੇਕ ਸਾਡੇ ਨਾਲ ਲੱਭਦਾ ਰਿਹਾ ਮੁੰਡੇ ਨੂੰ, ਜਿਹੜਾ ਉਹਦਾ ਯਾਰ ਦੋਸਤ ਸੀਗਾ। ਸਵੇਰ ਨੂੰ ਜਦੋਂ ਅਸੀਂ ਰਿਪੋਰਟ ਫੇਰ ਗਏ ਆ ਥਾਣੇ, ਸਾਡੀ ਸੁਣਵਾਈ ਨਹੀਂ ਹੋਈ, ਉੱਥੇ ਸਾਡੇ ਨਾਲ ਰੂਡ ਬਿਹੇਵ ਕੀਤਾ ਗਿਆ। ਫਿਰ ਅਸੀਂ ਖੁਦ ਆਪ ਆਪਣੇ ਮੁੰਡੇ ਦੀ ਫੋਟੋ ਲੈ ਕੇ ਪਾੜੇ ਪਿੰਡ ਤੱਕ ਸਾਰੇ ਲੱਭਦੇ ਗਏ, ਜਿੱਥੇ ਤੱਕ ਸਾਨੂੰ ਲੋਕੇਸ਼ਨ ਦੱਸੀ ਸੀ ਕਰਤਾਰਪੁਰ ਵਾਲਿਆਂ ਨੇ। ਸਾਡੇ ਮੁੰਡੇ ਦਾ ਨੌ ਵਜੇ ਫੋਨ ਬੰਦ ਹੋ ਗਿਆ ਸੀ। ਉਦੋਂ ਬਾਅਦ ਚ ਬੁੱਧਵਾਰ ਨੂੰ ਸਵੇਰੇ ਸੱਤ ਵਜੇ ਚਾਚਾ ਜੀ ਰੀਡਰ ਆ, ਉਹਨਾਂ ਨੇ ਫੋਟੋ ਪਾਈ ਸੀ ਵੀ ਆਹ ਫੋਟੋ ਪਛਾਣ ਲਓ, ਮੇਰੇ ਪੁੱਤ ਦੀ ਸੀਗੀ, ਭਵਾਨੀਪੁਰ ਵੇਈਂ ਚੋਂ ਮੇਰੇ ਪੁੱਤ ਦੀ ਲਾਸ਼ ਮਿਲੀ ਆ। ਜਦੋਂ ਅਸੀਂ ਇੱਥੇ ਆਏ ਆ, ਸਾਨੂੰ ਆਉਂਦਿਆਂ ਨੂੰ ਇਹੀ ਗੱਲ ਕਹੀ ਗਈ ਆ, ਤੁਸੀਂ ਸਾਈਨ ਕਰ ਦਿਓ, ਸੰਸਕਾਰ ਕਰ ਦਿਓ ਮੁੰਡੇ ਦਾ, ਅਸੀਂ ਕਾਰਵਾਈ ਕਰਾਂਗੇ। ਅਸੀਂ ਉਦੋਂ ਵੀ ਰੋਏ ਪਿੱਟੇ ਆ, ਅਸੀਂ ਉਦੋਂ ਵੀ ਕਬਰ ਲਵਾਈ ਆ, ਫੇਰ ਜਾ ਕੇ ਇਹਨਾਂ ਨੇ ਸਾਡਾ ਪਰਚਾ ਕੀਤਾ। ਅਸੀਂ ਆਪਣੇ ਮੁੰਡੇ ਦਾ ਸੰਸਕਾਰ ਕਰਤਾ। ਅਠਾਈ ਤਰੀਕ ਦਾ ਮੁੰਡਾ ਗਿਆ, ਅੱਜ ਦੇ ਲੋ ਕਿੰਨੇ ਦਿਨ ਹੋ ਗਏ। ਅਸੀਂ ਦੂ ਰੋਜ਼ ਇੱਥੇ ਗੇੜੇ ਮਾਰਦੇ ਆ, ਰੋਜ਼ ਗੇੜੇ ਮਾਰਦੇ ਆ। ਜੇ ਹੁਣ ਉਹ ਕਾਤਲ ਵੀ ਚੱਕ ਲਿਆ ਵਾ, ਕਾਤਲ ਬਿਆਨ ਵੀ ਦੇ ਰਿਹਾ, ਕਹਿੰਦਾ ਜੀ ਮੇਰੇ ਨਾਲ ਦੂਸਰਾ ਮੁੰਡਾ ਸੀ ਹਰਨੇਕ। ਉਹ ਹਰਨੇਕ ਸਾਡੇ ਨਾਲ ਦਸ ਦਿਨ ਸਾਡੇ ਨਾਲ ਹੀ ਰਿਹਾ ਆ।
ਇਹ ਮੁੰਡੇ ਨਾਲ, ਤੁਹਾਡੇ ਮੁੰਡੇ ਨਾਲ ਕੋਈ ਅਹ, ਲਾਗਤਬਾਜ਼ੀ ਸੀ?
ਕੋਈ ਲਾਗਤਬਾਜ਼ੀ ਨਹੀਂ, ਇਕੱਠੇ ਪੜ੍ਹੇ ਆ ਇਹ, ਕੋਈ ਇਹੋ ਜਿਹੀ ਲਾਗਤਬਾਜ਼ੀ ਨਹੀਂ ਸੀ।
ਕੋਈ ਇਦਾਂ ਦਾ ਲੱਗ ਰਿਹਾ ਕਿ ਤੁਹਾਡਾ ਮੁੰਡਾ ਅ, ਨਸ਼ਾ ਕਰਦਾ ਸੀਗਾ?
ਮੇਰਾ ਪੁੱਤ ਨਸ਼ਾ ਨਹੀਂ ਸੀ ਕਰਦਾ, ਹਜੇ ਤੱਕ ਕੋਈ ਰਿਪੋਰਟ ਨਹੀਂ ਆਈ। ਐਸਐਚਓ ਸਰ ਨੂੰ ਅਸੀਂ ਪੁੱਛਿਆ, ਹੁਣ ਵੀ ਸਵੇਰੇ ਆ ਕੇ ਪੁੱਛਿਆ, ਸਰ ਮੈਨੂੰ ਕਹਿੰਦੇ ਤੂੰ ਤਫਤੀਸ਼ ਜ਼ਿਆਦਾ ਕਰਨ ਜਾਣਦੀ ਆ। ਮੈਂ ਕਿਹਾ ਸਰ ਚਲੋ ਜੇ ਤੁਸੀਂ ਕਹਿੰਦੇ। ਕਹਿੰਦਾ ਤੇਰਾ ਮੁੰਡਾ ਡਰੱਗ ਲੈ ਕੇ ਮਰਿਆ। ਮੈਂ ਕਿਹਾ ਜੇ ਡਰੱਗ ਲੈ ਕੇ ਮਰਿਆ, ਉਹਦੀ ਸਕੂਟਰੀ ਕਿੱਥੇ ਆ? ਕਹਿੰਦਾ ਸਕੂਟਰੀ ਚਾਹੀਦੀ ਆ ਕਿ ਮੁੰਡੇ ਦਾ ਕਾਤਲ ਚਾਹੀਦੇ ਆ। ਮੈਂ ਕਿਹਾ ਸਾਨੂੰ ਸਾਰਾ ਕੁਝ ਹੀ ਚਾਹੀਦਾ। ਫਿਰ ਜਿਹੜਾ ਮੁੰਡਾ ਕਾਤਲ ਆ, ਉਹ ਕਹਿੰਦਾ ਤੁਰ ਕੇ ਆਇਆ ਤੇਰਾ ਮੁੰਡਾ ਕਰਤਾਰਪੁਰੋਂ, ਕਿੱਦਾਂ ਤੁਰ ਕੇ ਪਾੜੇ ਪਿੰਡ ਆ ਗਿਆ?
ਠੀਕ ਹੈ ਕਿ ਨਹੀਂ? ਤੁਸੀਂ ਵੀ ਸਿਆਣੇ ਆ। ਪਾੜੇ ਪਿੰਡੋਂ ਤ- ਤੱਕ ਤੁਰ ਕੇ ਆਇਆ ਮੇਰਾ ਪੁੱਤ, ਫੇਰ ਉਹ ਅਠਾਈ ਦਾ ਗੁੰਮ ਹੋਇਆ ਹੋਇਆ, ਉਨੱਤੀ ਸ਼ਾਮ ਨੂੰ ਸਾਢੇ ਚਾਰ ਵਜੇ ਨਾਲ ਲਾਸ਼ ਮਿਲੀ ਆ।
ਅੱਛਾ, ਹੁਣ ਤੁਸੀਂ ਧਰਨਾ ਦਿੱਤਾ ਵਾ, ਕੀ ਮੰਗ ਕੀ ਕਰਦੇ ਹੋ?
ਧਰਨਾ ਅਸੀਂ ਇਹ ਦਿੱਤਾ, ਅਸੀਂ ਮੰਗ ਕਰਦੇ ਆ ਸਾਡੇ ਪੁੱਤ ਦੇ ਕਾਤਲ ਫੜੇ ਜਾਣ। ਜਿਹੜਾ ਹਰਨੇਕ ਮੁੰਡਾ ਆ, ਉਹਨੂੰ ਕਿਉਂ ਨਹੀਂ ਚੱਕਦੇ? ਉਹਨੂੰ ਚੱਕਣ।
ਉਹ ਕਿੱਥੇ ਦਾ ਰਹਿਣ ਵਾਲਾ ਮੁੰਡਾ?
ਉਹ ਆਪਣੇ ਕੋਟ ਪਿੰਡ ਆ, ਕੋਟ ਕਰਾਰ ਖਾਂ ਸਿਆਲੀ ਦੇ ਲਾਗੇ, ਉੱਥੇ ਦਾ ਉਹ ਮੁੰਡਾ ਵਾ। ਹਾਂਜੀ, ਅਸੀਂ ਉਹਦੇ ਚੱਕਣ ਦੀ ਮੰਗ ਕਰਦੇ ਆ ਵੀ ਉਹਨੂੰ ਲਿਆਂਦਾ ਜਾਵੇ। ਜਦ ਤੱਕ ਉਹ ਨਹੀਂ ਆਉਂਦਾ, ਅਸੀਂ ਨਹੀਂ ਹਿਲਦੇ ਹੈਗੇ। ਅਸੀਂ ਬੈਠੇ ਆ। ਜਦ ਉਹ ਸਰਾਸਰ ਮੁੰਡਾ ਜਿਹੜਾ ਹੁਣ ਆਊਗਾ, ਤੁਸੀਂ ਉਹਦੇ ਬਿਆਨ ਲੈ ਲਿਓ ਦੀਪੂ ਦੇ, ਉਹ ਖੁਦ ਚੀਕ ਚੀਕ ਕੇ ਕਹਿ ਰਿਹਾ। ਉਹਨੇ ਪ੍ਰਧਾਨ ਰੇਨੂ ਨੂੰ ਵੀ ਇਹੀ ਗੱਲ ਕਹੀ, ਕਹਿੰਦਾ ਮੇਰੇ ਨਾਲ ਉਹ ਸੀਗਾ, ਮੈਂ ਸਟਿੰਗ ਲੈਣ ਚਲੇ ਗਿਆ, ਉਹਨੇ ਮੇਰੇ ਆਉਂਦੇ ਨੂੰ ਮੁੰਡੇ ਨੂੰ ਧੱਕਾ ਦਿੱਤਾ। ਚਲੋ ਜੇ ਮੰਨਦੇ ਆ ਇਹਨਾਂ ਨੇ ਧੱਕਾ ਦਿੱਤਾ, ਤੇ ਅਠਾਈ ਤਰੀਕ ਦਾ ਉਹ ਰੱਖਿਆ ਕਿੱਥੇ ਸੀ? ਫਿਰ ਦੀਪੂ ਕੋਲ ਮੋਬਾਈਲ ਸੀ, ਮਹੀਨਾ ਹੋ ਗਿਆ ਦੀਪੂ ਕੋਲ ਮੋਬਾਈਲ ਸੀ। ਦੀਪੂ ਸਾਡੇ ਘਰ ਦੱਸਣ ਕਿਉਂ ਨਾ ਆਇਆ ਵੀ ਸਾਡਾ ਸਾਡੇ ਨਾਲ ਮੁੰਡੇ ਨੇ ਨਸ਼ਾ ਕੀਤਾ ਤੇ ਉਹ ਮਰ ਗਿਆ? ਦੀਪੂ ਦੀ ਵੀ ਇਹ ਗਲਤੀ ਹੈ ਨਾ। ਫਿਰ ਸਾਡੇ ਮੁੰਡੇ ਦੀ ਐਕਟਿਵਾ ਕਿਉਂ ਨਹੀਂ ਮਿਲੀ? ਫਿਰ ਦੀਪੂ ਖੁਦ ਕਹਿਣ ਡਿਆ, ਕਹਿੰਦਾ ਮੁੰਡਾ ਆਪਣੇ ਸਪਲੈਂਡਰ ਤੇ ਮੇਰੇ ਕੋਲ ਆਇਆ ਵਾ, ਹਰਨੇਕ ਲੈ ਕੇ ਆਇਆ। ਫਿਰ
ਹੁਣ ਹੁਣ ਕਾਰਵਾਈ ਜੇ ਨਹੀਂ ਹੁੰਦੀ, ਧਰਨਾ ਇੱਧਰ
ਹਾਂ, ਇੱਦਾਂ ਹੀ ਰੱਖਣਾ ਸੀ, ਇੱਥੇ ਹੀ ਬੈਠਾਂਗੇ, ਇੱਥੇ ਹੀ ਮਾਰਨੇ ਆ ਸਾਡਾ ਬਸ।
ਜੈ ਭਾਰਤ। ਮੈਂ ਇਸ ਟਾਈਮ ਬੀਜੇਪੀ ਪਾਰਟੀ ਦੀ ਪ੍ਰਧਾਨ ਔਰ ਮਜਬੀ ਸਿੱਖ ਆਪਣੇ ਵਾਲਮੀਕ ਸੰਘਰਸ਼ ਮੋਰਚੇ ਦੀ ਪੰਜਾਬ ਪ੍ਰਧਾਨ ਰੇਨੂ। ਇਹ ਜਿਹੜਾ ਮਸਲਾ ਨਾ ਕਾਫੀ ਇੱਕ ਮੰਥ ਤੋਂ ਚੱਲ ਰਿਹਾ ਵਾ, ਅਠਾਈ ਤਰੀਕ ਤੋਂ। ਅਠਾਈ ਤਰੀਕ ਨੂੰ ਇਹਨਾਂ ਦਾ ਬੇਟਾ ਲਾਪਤਾ ਹੋਇਆ ਸੀ, ਜਿਹਦੇ ਵਿੱਚ ਉਹਨਾਂ ਦੀ ਉਨੱਤੀ ਤਰੀਕ ਨੂੰ ਲਾਸ਼ ਮਿਲੀ ਸੀ। ਉਨੱਤੀ ਨੂੰ ਮਿਲੀ ਸੀ ਨਾ?
ਇਹਨਾਂ ਨੂੰ ਲੱਤੀ ਨਹੀਂ ਮਿਲੀ, ਸਾਨੂੰ ਬੁੱਧਵਾਰ
ਉਨੱਤੀ ਨੂੰ ਮਿਲੀ ਔਰ ਤੀਹ ਤਰੀਕ ਨੂੰ ਇਹਨਾਂ ਨੇ ਮੇਰੇ ਕੋਲ ਕਿਸੇ ਦੇ ਥਰੂ ਗੁਹਾਰ ਲਾਈ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ, ਔਰ ਤੀਹ ਤਰੀਕ ਨੂੰ ਕੋਤਵਾਲੀ ਥਾਣੇ ਕੋਲ ਹੀ ਪਰਚਾ ਜ਼ੋਰ ਨਾਲ ਕਰਵਾ ਲਿਆ ਨੌ ਨੰਬਰ ਤੇ, ਯਾਨੀ ਕਿ ਮੰਨ ਲਓ ਨਾਵਾਂ ਤੋਂ ਬਿਨਾਂ। ਔਰ ਸਾਨੂੰ ਕੁਝ ਦਿਨ ਪਹਿਲਾਂ ਜਦੋਂ ਸਾਰੀਆਂ ਕਾਲਾਂ ਨਿਕਲੀਆਂ, ਸਾਰਾ ਕੁਝ ਨਿਕਲਿਆ, ਉਹਦੇ ਵਿੱਚ ਮੌਜੂਦਾ ਇੱਕ ਮੁੰਡੇ ਦੀ ਅਰੈਸਟ ਪਾਈ ਗਈ ਜੋ ਦੀ- ਦੀਪੂ ਨਾਮ ਦਾ ਪਾੜੇ ਪਿੰਡ ਤੋਂ ਆ। ਉਸ ਮੁੰਡੇ ਨੂੰ ਟੌਰਚਰ ਕੀਤਾ ਗਿਆ, ਉਹਦੇ ਨਾਲ ਹੀ ਹਰਨੇਕ ਨੂੰ ਲਿਆਂਦਾ ਗਿਆ ਔਰ ਹਰਨੇਕ ਨੇ ਉਸ ਮੁੰਡੇ ਨੂੰ ਧਮਕੀ ਦਿੱਤੀ ਕਿ ਜੇ ਤੂੰ ਸੀਏ ਦੇ ਵਿੱਚ ਜਾਂ ਕਿਸੇ ਥਾਣੇ 'ਚ ਮੰਨਿਆ ਕਿ ਮੈਂ ਨਾਲ ਆ ਤੇ ਮੈਂ ਤੇਰਾ ਟੱਬਰ ਮਨ- ਮਰਵਾ ਦੂੰਗਾ।
ਹਰਨੇਕ ਕੌਣ ਆ?
ਹਰਨੇਕ ਜਿਹੜਾ ਇਹਨਾਂ ਨੇ ਬੰਦਾ ਲਿਆਣ ਕੇ ਛੱਡ ਦਿੱਤਾ, ਠੀਕ ਆ।
ਇਹ ਕਦੋਂ ਛੱਡਿਆ ਇਹਨਾਂ ਨੇ?
ਇਹਨਾਂ ਨੇ ਛੱਡਿਆ ਜੀ ਦੋ ਦਿਨ ਪਹਿਲਾਂ, ਤਿੰਨ ਦੋ ਦਿਨ ਪਹਿਲਾਂ।
ਦੋ ਦਿਨ ਪਹਿਲਾਂ।
ਉਹ ਹੈਗਾ ਕੋਟ ਕਰਾਰ ਪਿੰਡ ਦਾ, ਕੋਟ ਕਰਾਰ ਪਿੰਡ ਦਾ। ਔਰ ਸਾਡੀ ਐਸਐਚਓ ਸਾਹਿਬ ਨਾਲ ਕੱਲ ਮੇਰੀ ਗੱਲ ਹੋਈ, ਜਦੋਂ ਉਹਨਾਂ ਨੇ ਫੋਨ ਕੀਤਾ ਕਿ ਜਿੱਦਾਂ ਪ੍ਰਧਾਨ ਜੀ ਬੰਦਾ ਚੱਕ ਹੋਇਆ ਕਰਤੇ। ਐਸਐਚਓ ਸਾਹਿਬ ਨਾਲ ਮੇਰੀ ਗੱਲ ਹੋਈ, ਘਰ ਸੀ, ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਕਹੀ ਕਿ ਪ੍ਰਧਾਨ ਜੀ ਅਸੀਂ ਉਸ ਬੰਦੇ ਨੂੰ ਲੈ ਆਉਂਦੇ ਹਾਂ, ਉਹਦਾ ਨਾਮ ਵੀ ਪਾ ਦਿੰਦੇ, ਲੈ ਵੀ ਆਉਂਦੇ। ਸੀਗਾ ਚਲੋ ਠੀਕ ਆ। ਅੱਜ ਅਸੀਂ ਐਸਐਚਓ ਸਾਹਿਬ ਕੋਲ ਅੰਦਰ ਬੈਠੇ ਸੀ, ਉਹਨਾਂ ਨੇ ਸਾਨੂੰ ਇੱਕੋ ਹੀ ਗੱਲ ਕਹੀ ਆ ਕਿ ਮੈਂ ਉਹ ਬੰਦੇ ਦੀ ਅਰੈਸਟ ਪਾ ਲੈਂਦਾ ਵਾਂ, ਠੀਕ ਆ। ਅਸੀਂ ਇਸ ਕਰਕੇ ਧਰਨਾ ਹਜੇ ਨਹੀਂ ਲਾਇਆ, ਕਿਉਂਕਿ ਜੇ ਉਸ ਬੰਦੇ ਦੀ ਹਰਨੇਕ ਦੀ ਸ਼ਾਮ ਤੱਕ ਅਰੈਸਟ ਨਹੀਂ ਪੈਂਦੀ ਜਾਂ ਉਹ ਪਰਚੇ ਦੇ ਵਿੱਚ ਨਹੀਂ ਆਉਂਦਾ, ਤਾਂ ਅਸੀਂ ਇੱਕੋ ਹੀ ਗੱਲ ਕਹਿੰਦੇ ਹਾਂ ਕਿ ਅਸੀਂ ਇਹ ਤੋਂ ਜ਼ਿਆਦਾ ਵੱਡਾ ਧਰਨਾ ਲਾਵਾਂਗੇ, ਲਾਵਾਂਗੇ ਵੀ ਰੋਡ ਜਾਮ ਕਰਾਂਗੇ, ਕਿਉਂਕਿ ਆਪਾਂ ਹੱਕ ਔਰ ਸੱਚ ਦੀ ਲੜਾਈ ਤੇ ਖੜੇ ਹੋਏ ਆ, ਠੀਕ ਆ। ਮੇਰਾ ਹਮੇਸ਼ਾ ਇੱਕੋ ਹੀ ਅਸੂਲ ਹੈ, ਹੱਕ ਦੀ ਔਰ ਸੱਚ ਦੀ ਲੜਾਈ ਤੇ ਲੜਨਾ। ਇਹਨਾਂ ਦਾ ਜਵਾਨ ਪੁੱਤ ਮਰਿਆ ਵਾ, ਇੱਕ ਮੰਥ ਹੋ ਗਿਆ ਮੈਨੂੰ ਇਹਨਾਂ ਦੇ ਨਾਲ ਹੀ ਫਿਰਦਿਆਂ।
ਇੱਕ ਮੰਥ ਦੇ ਵਿੱਚ ਅੱਜ ਸੁਰਾਖ ਮਿਲਿਆ, ਇੱਕ ਬੰਦਾ ਅਰੈਸਟ ਹੋਇਆ ਜਿਹਦਾ ਨਾਂ ਦੀਪੂ ਆ, ਪਾੜੇ ਪਿੰਡ ਤੋਂ। ਉਹ ਬੰਦਾ ਚੀਕ ਚੀਕ ਕੇ ਕਹਿਣ ਡਿਆ ਵਾ, ਕੱਲ ਉਹਨੂੰ ਮੈਂ ਮਿਲੀ ਆ, ਕਹਿੰਦਾ ਕਿ ਹਰਨੇਕ ਨੂੰ ਚੱਕੋ ਪ੍ਰਧਾਨ, ਇਹਨਾਂ ਨੇ ਹਰਨੇਕ ਛੱਡਤਾ, ਹਰਨੇਕ ਛੱਡਤਾ।
ਅੱਛਾ ਪ੍ਰਧਾਨ ਜੀ, ਤੁਹਾਡੇ ਅਹ, ਪਾਰਟੀ ਦਾ ਇੱਕ ਬੰਦਾ ਬਲੇਰ, ਜਿਹੜਾ ਕਿ ਮੀਡੀਆ ਨੂੰ ਅੰਦਰ ਬਾਈਟ ਕਰਨ ਤੋਂ ਰੋਕ ਰਿਹਾ ਸੀਗਾ ਕਿ ਐਸਐਚਓ ਸਾਹਿਬ ਦੀ ਬਾਈਟ ਨਾ ਕਰੋ, ਵਰਸ਼ਨ ਨਾ ਲਵੋ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਐਕਚੁਅਲੀ ਉਹਨਾਂ ਨੇ ਤਾਂ ਰੋਕਿਆ ਸੀ, ਐਕਚੁਅਲੀ ਸਾਨੂੰ ਅੰਦਰੋਂ ਉਹਨਾਂ ਨੇ ਅਹ ਵਿਸ਼ਵਾਸ ਦਿਵਾਤਾ ਸੀ ਕਿ ਉਹਦੀ ਆਪਾਂ ਅਰੈਸਟ ਪਾ ਲੈਂਦੇ ਆ, ਇਸ ਕਰਕੇ ਉਹਨਾਂ ਨੇ ਕਿਹਾ ਵੀ ਤੁਸੀਂ ਉਹਦੀ ਵਾਈਟ ਨਾ ਲਵੋ, ਕੋਈ ਐਡਾ ਇਸ਼ੂ ਨਹੀਂ, ਕੋਈ ਇਦਾਂ ਦਾ ਇਸ਼ੂ ਨਹੀਂ ਹੈਗਾ।
ਕਾਰਨ ਕੀ ਹੈ ਜੀ?
ਮੇਰੇ ਨਾਲ ਹੀ ਆਏ ਆ, ਆਪਣੇ ਪ੍ਰਧਾਨ ਆ, ਮੇਰੇ ਨਾਲ ਸੀਨੀਅਰ ਵੀ ਆ ਔਰ ਸਾਡੇ ਬੀਜੇਪੀ ਦੇ ਆ, ਕੋਈ ਐਡਾ ਇਸ਼ੂ ਨਹੀਂ ਹੈਗਾ। ਮੀਡੀਆ ਸਾਡੇ ਭੈਣ ਭਰਾ ਵਾ, ਮੀਡੀਆ ਦੇ ਮੋਢੇ ਨਾਲ ਮੋਢਾ ਲਾ ਕੇ ਦੱਸੀ ਜੋੜਨਾ। ਕਦੀ ਤੁਸੀਂ ਦੱਸੋ ਆਪਾਂ ਕਿ ਗਲਤੀ 'ਚ ਖੜੇ ਹੋ?
ਐਸਐਚਓ ਨਾਲ ਸਾਰੇ ਬੈਠੇ ਆ, ਤੁਸੀਂ ਪਰਿਵਾਰ ਦਾ ਮੈਂਬਰ ਕੋਈ ਨਹੀਂ ਬਿਠਾਇਆ ਅੰਦਰ?
ਬੈਠੇ ਜੀ, ਪਰਿਵਾਰ ਦੀ ਮਾਤਾ ਗਈ।
ਅੰਦਰ ਮਾਂ ਦੇ ਬਾਹਰ ਬੈਠੀ ਜੀ।
ਇੱਕ ਮਿੰਟ ਸਰ, ਇੱਕ ਮਿੰਟ, ਪੁੱਛੋ ਇਹਨਾਂ ਨੂੰ ਮੀਡੀਆ ਦੇ ਸਾਹਮਣੇ। ਮਾਤਾ ਜੀ ਤੁਸੀਂ ਨਾਲ ਸੀ, ਤੁਹਾਨੂੰ ਆਵਾਜ਼ ਮਾਰ ਕੇ ਲਗਾਈ ਮੈਂ।
ਅਸੀਂ ਤੇ ਬਾਈਟ ਕਰਦੇ ਸਾਡੇ
ਵੀਰ ਜੀ ਹੁਣੇ ਹੀ ਉੱਠ ਕੇ ਅੰਦਰੋਂ ਆਏ ਆ ਬ੍ਰਦਰ, ਮੇਰੇ ਨਾਲ ਹੀ ਅੰਦਰ ਗਏ।
ਮੈਂ ਬਿਆਨ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਇਹਨਾਂ ਦੀ ਗੱਲ ਸੁਣੋ,
ਤੁਸੀਂ ਬਾਹਰ ਬਾਈਟ ਦੇ ਰਹੇ
ਗਏ ਆ ਇਹਨਾਂ ਦਾ ਇੱਕ ਪਰਿਵਾਰ ਦਾ ਮੈਂਬਰ ਉਹ ਅੰਕਲ ਜੀ ਨਾਲ।
ਮੇਰੀ ਗੱਲ ਸੁਣੋ, ਜਦ ਮੇਰੀ ਨਹੀਂ, ਸੁਣੋ ਮੇਰੀ ਗੱਲ, ਜਦੋਂ ਤਾਂ ਮੈਂ ਸਵੇਰੇ ਆਈ ਆ ਨਾ, ਸਵੇਰੇ ਆਈ ਆ, ਮੈਂ ਕਿਹਾ ਵੀ ਤੁਸੀਂ ਮੁੰਡੇ ਨੂੰ ਐਸਐਚਓ ਨਹੀਂ, ਹੁਣ ਦੀ ਵੀ ਦੱਸਦੀ ਆ, ਹੁਣ ਦੀ ਵੀ ਦੱਸਦੀ, ਪਹਿਲਾਂ ਸਵੇਰ ਦੀ ਸੁਣੋ।
ਨਹੀਂ, ਹੁੰਦੀ ਆਪਾਂ ਗੱਲ ਕਰਦੇ ਹੋਏ ਅੰਦਰ।
ਐਸਐਚਓ ਆਇਆ ਬਾਹਰ ਇੱਥੇ ਸੀਗਾ, ਮੈਂ ਕਿਹਾ ਸਰ ਸਤਿ ਸ਼੍ਰੀ ਅਕਾਲ, ਕਹਿੰਦਾ ਸਤਿ ਸ਼੍ਰੀ ਅਕਾਲ, ਕਹਿੰਦਾ ਕੀ ਗੱਲ ਹੋਈ, ਤੁਸੀਂ ਘਰ ਕਿਉਂ ਨਹੀਂ ਬਹਿੰਦੇ? ਮੈਂ ਕਿਹਾ ਸਰ ਮੇਰਾ ਪੁੱਤ ਗਿਆ ਵਾ, ਘਰ ਬੈਠਾ ਮੈਂ, ਤੁਸੀਂ ਉਹ ਮੁੰਡਾ ਕਿਉਂ ਨਹੀਂ ਚੱਕਿਆ? ਕਹਿੰਦਾ ਤੂੰ ਤਫਤੀਸ਼ਣ ਲੱਗੀ ਹੋਈ ਆ। ਮੈਂ ਕਿਹਾ ਲੱਗੀ ਆ, ਚੱਲ ਮੇਰਾ ਪੁੱਤ ਆ, ਇਹਦਾ ਕੀ ਬੋਲਣ ਦਾ ਮਤਲਬ ਹੈ ਮੈਨੂੰ ਇੰਨਾ ਕਹਿੰਦਾ ਮੇਰੀ ਸੁਣਵਾਈ ਨਹੀਂ, ਕਹਿੰਦਾ ਤੇਰਾ ਮੁੰਡਾ ਡਰੱਗ ਲੈ ਕੇ ਮਰ ਗਿਆ।
ਸੁਣਵਾਈ ਨਹੀਂ ਹੋ ਰਹੀ।
ਅੱਛਾ, ਜਿਹੜੇ ਤੁਸੀਂ ਡਰੱਗ ਲੈਣ ਦੀ ਗੱਲ ਕਰਦੇ ਆ, ਵਰਸ਼ਨ ਐਸਐਚਓ ਸਾਹਿਬ ਦਾ ਲਿੱਤਾ ਵਾ, ਉਹ ਕਹਿੰਦੇ ਮੈਂ ਇਦਾਂ ਦੀ ਕੋਈ ਗੱਲ ਹੀ ਨਹੀਂ ਕਹੀ ਹਾਂ, ਕਿ ਮੈਂ ਡਰੱਗ ਲਿੱਤਾ।
ਕਹੀ ਹੈ, ਮੈਨੂੰ ਕਹੀ ਆ, ਆਹ ਮੇਰੇ ਨਾਲ ਹੈ ਮੇਰੇ ਬੱਚਾ, ਠੀਕ ਹੈ। ਉਹ ਮੇਰਾ ਇੱਕ ਮਿੰਟ, ਇੱਕ ਮਿੰਟ, ਉਰੇ ਆ ਮੇਰੇ ਪੁੱਤ, ਉਰੇ ਆ। ਆ ਨਿੱਕਾ ਨਿਆਣਾ ਨਹੀਂ ਝੂਠ ਬੋਲਦਾ, ਠੀਕ ਹੈ। ਇਹ ਮੂਹਰੇ ਟੁੱਟ ਕੇ ਪਿਆ ਐਸਐਚਓ ਸਰ ਨੂੰ, ਕਹਿੰਦਾ ਤੈਨੂੰ ਕਿਤੇ ਪਤਾ ਮੇਰਾ ਭਰਾ ਡਰੱਗ ਲਾਉਂਦਾ ਸੀਗਾ, ਦੱਸ ਦੇ ਪੁੱਤ।
ਹਾਂਜੀ, ਕਿਹਾ ਸੀਗਾ। ਹਾਂਜੀ, ਉਹ ਕਹਿੰਦੇ ਸੀਗੇ ਇਹ ਇਹ ਉਹ ਡਰੱਗ ਜਿੱਦਾਂ ਡਰੱਗ ਲਏ ਤੇ ਚੱਕਰ ਖਾ ਕੇ ਉੱਥੇ ਡਿੱਗ ਗਿਆ ਬਈ ਚ। ਫੇ ਮੈਂ ਕਿਹਾ ਤੁਹਾਨੂੰ ਕਿੱਦਾਂ ਪਤਾ ਜੀ ਮੇਰਾ ਭਰਾ ਸੀ, ਉਹ ਨਹੀਂ ਇਦਾਂ ਦੇ ਕੰਮ ਕਰਦਾ। ਮੈਂ ਕਹਿੰਦਾ ਵਾ ਮੈਂ ਸਹੁੰ ਵੀ ਖਾ ਲੈਂਦਾ ਵਾ।
ਪਰ ਉਹ ਤਾਂ ਹੁਣ ਮੀਡੀਆ ਸਾਹਮਣੇ ਕਹਿ ਰਹੇ ਮੈਂ ਆ ਗੱਲ ਕਹੀ ਨਹੀਂ।
ਉਹ ਝੂਠ ਬੋਲਣਾ ਉਹਨਾਂ ਨੇ।
ਪੁੱਛ ਲੈਂਦੇ ਆ।
ਅਸੀਂ ਇਸੇ ਕਰਕੇ ਉਹਤੇ ਵਿਸ਼ਵਾਸ ਨਹੀਂ ਕਰਦੇ, ਇਸੇ ਕਰਕੇ ਵਿਸ਼ਵਾਸ ਨਹੀਂ ਕਰਦੇ, ਉਹਨੇ ਮੁੰਡਾ ਚੱਕਣਾ ਹੀ ਨਹੀਂ।
ਮੂੰਹ ਤੇ- ਮੂੰਹ ਤੇ ਕਰਾ ਲਓ।
ਗੱਲ ਤੁਹਾਡੇ ਨਾਲ ਕਰਨਾ ਚਾਹੁੰਦੀ ਸਰ, ਤੁਸੀਂ ਮੈਨੂੰ ਸਵਾਲ ਕੀਤਾ।
ਫੇਰ ਮੈਂ ਬਾਹਰ ਆ ਕੇ ਬਹਿ ਗਈ ਸੀ।
ਤੁਸੀਂ ਸਵਾਲ ਕੀਤਾ ਮੈਨੂੰ ਕਿ ਪਰਿਵਾਰ ਮੈਂਬਰ ਕਿਉਂ ਨਹੀਂ ਬੈਠਾ ਅੰਦਰ। ਜਦੋਂ ਅਸੀਂ ਅੰਦਰ ਗਏ, ਮਾਤਾ ਜੀ ਨੂੰ ਮੈਂ ਨਾਲ ਗਈ, ਮੇਰੇ ਨਾਲ ਹੀ ਖੜੇ ਆ।
ਮੈਨੂੰ ਨਾਲ ਲੈ ਕੇ
ਮੈਂ ਇਹਨਾਂ ਦੇ ਪਰਿਵਾਰ ਮੈਂਬਰ ਤੋਂ ਬਿਨਾ ਨਾ ਡੀਐਸਪੀ ਨੂੰ ਕਦੀ ਮਿਲੀ, ਨਾ ਐਸਐਚਓ ਨੂੰ, ਠੀਕ ਹੈ। ਇੱਕ ਉਹ ਸਰਦਾਰ ਜੀ ਅੰਕਲ ਖੜੇ, ਇਹਨਾਂ ਦੇ ਪਤਾ ਨਹੀਂ ਕੀ ਲੱਗਦਾ, ਸਾਡੇ ਨਾਲ ਵਿਦ ਨਾਲ ਬੈਠੇ। ਇਹਨਾਂ ਦੇ ਸਾਹਮਣੇ ਮੈਂ ਐਸਐਚਓ ਨੂੰ ਇੱਕੋ ਹੀ ਗੱਲ ਕਹੀ, ਮੈਂ ਕਿਹਾ ਸਰ ਮੈਨੂੰ ਨਹੀਂ ਪਤਾ ਉਹ ਬੰਦਾ ਕੀ ਆ ਕੀ ਨਹੀਂ ਹੈਗਾ। ਜਿਹੜਾ ਬੰਦਾ ਤੁਸੀਂ ਰਿਮਾਂਡ 'ਚ ਲਿਆਂਦਾ, ਚੱਕਿਆ, ਉਹ ਬੰਦਾ ਚੀਕ ਕੇ ਕਹਿਣ ਡਿਆ ਨਾ ਹਰਨੇਕ ਨਾਲ ਆ ਮੇਰੇ, ਸਾਰ ਉਹਦੀ ਅਰੈਸਟ ਪਾਓ, ਉਹ ਬੰਦਾ ਚੱਕ ਕੇ ਲਿਆਓ। ਕਈ ਗੱਲ ਜਾਂ ਨਹੀਂ, ਤੁਸੀਂ ਨਾਲ ਹੀ ਸੀ, ਦੱਸੋ, ਇਹ ਪਰਿਵਾਰਕ ਖੜਾ ਵਾ।
ਮੇਰੀ ਗੱਲ ਸੁਣੋ, ਜਦੋਂ ਅਸੀਂ ਇਹਨਾਂ ਦੀ ਬਾਈਟ ਦਿੱਤੀ ਹੈ ਨਾ, ਇਹ ਬਾਹਰ ਬੈਠੇ, ਜਦੋਂ ਅਸੀਂ ਆਏ ਆ।
ਹਾਂਜੀ।
ਸਰ, ਉਦੋਂ ਅੰਦਰੋਂ ਹੀ ਆਏ ਆ ਉੱਠ ਕੇ।
ਜਦੋਂ ਅਸੀਂ ਅੰਦਰ ਗਏ ਨਾ, ਤੁਸੀਂ ਇਕੱਲੇ ਬੈਠੇ ਹੋਏ ਅੰਦਰ, ਇਹ ਉਹ ਬਾਹਰ ਬੈਠੇ ਹੋਏ।
ਪਰ ਸਰ, ਉਦੋਂ ਉੱਠ ਕੇ ਅੰਦਰੋਂ ਆਏ ਆ। ਹਾਂ ਵੀਰ, ਉਦੋਂ ਅੰਦਰੋਂ।
ਸਰ, ਬਲੇਰ ਜੀ ਬਲੇਰ ਜੀ ਕਿਉਂ ਨਹੀਂ ਆ ਰਹੇ?
ਤੁਹਾਡੀ ਐਸਐਚਓ ਨਾਲ ਕੀ ਗੱਲਬਾਤ ਹੋਈ, ਦੱਸੋ?
ਮੇਰੀ ਐਸਐਚਓ ਨਾਲ ਗੱਲ ਹੋਈ, ਮੈਂ ਇਦਾਂ ਖੜੀ ਸੀਗੀ, ਇਹ ਸਾਰੇ ਬੈਠੇ
ਗੱਲ ਹੋਈ ਨਾ, ਆਪਾਂ ਧਰਨੇ ਵੱਲ ਨੂੰ ਹੋਏ ਨਹੀਂ ਹਜੇ ਸਰ।
ਜਦੋਂ ਪ੍ਰਧਾਨ ਗੱਲ ਮੈਂ ਉਹਨੂੰ ਇਹੀ
ਧਰਨੇ ਵੱਲ ਨੂੰ ਨਹੀਂ ਹੋਏ। ਤੁਹਾਨੂੰ ਪਤਾ, ਜਦੋਂ ਆਪਾਂ ਧਰਨੇ ਵੱਲ ਨੂੰ ਹੋਣਾ, ਧਰਨਾ ਸਾਡਾ ਛੋਟਾ ਜਿਹਾ ਨਹੀਂ ਹੋਣਾ, ਠੀਕ ਆ? ਚੰਦਰ ਸ਼ੇਖਰ ਜੀ, ਤੁਸੀਂ ਬੜੇ ਚਿਰ ਤੋਂ ਜਾਣਦੇ ਹੋ।
ਕੋਈ ਆਸ਼ਵਾਸਨ ਨਹੀਂ। ਉਹ ਕਹਿੰਦਾ
ਅੱਜ ਸਾਰਾ ਮੀਡੀਆ ਸ਼ਹਿਰ ਦਾ ਸਾਹਮਣੇ ਖੜਾ ਹੈ, ਆਪਾਂ ਡਰਦੇ ਨਹੀਂ। ਇੱਕ ਮਿੰਟ, ਮੀਡੀਆ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਪ੍ਰਧਾਨਾਂ ਨਾਲ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਖੜੋ, ਸਭ ਮੀਡੀਆ ਇਹਨਾਂ ਨਾਲ ਖੜਾ ਵਾ, ਠੀਕ ਆ? ਆਪਾਂ ਸਾਰੇ ਖੜੇ ਆ ਭੈਣ ਭਰਾ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਇਨਸਾਫ ਦਵਾਉਣਾ, ਇਨਸਾਫ ਦਵਾ ਕੇ ਛੱਡਾਂਗੇ ਵੀਰ। ਹਾਂ, ਸੱਚ ਦਾ ਸੱਚ ਔਰ ਸਾਰਾ ਕੁਝ ਹੋਣਾ ਚਾਹੀਦਾ।
ਸਾਹਿਬ ਕੀ ਕਹਿੰਦੇ ਆ? ਮੇਰੀ ਗੱਲ ਸੁਣੋ।
ਭਾਜੀ, ਬਹੁਤਾ ਪੈਂਡਾ ਨਹੀਂ ਜੇ ਤੁਸੀਂ ਜੇ ਨਹੀਂ ਕਰ ਸਕਦੇ।
ਇੱਕ ਮਿੰਟ ਯਾਰ।
ਮੇਰੀ ਗੱਲ ਸੁਣੋ।
ਹੁਣ ਐਸਐਚਓ ਸਾਹਿਬ ਕੀ ਕਹਿੰਦੇ?
ਮੈਂ ਅੰਦਰ ਸੀ ਇਹਨਾਂ ਦੇ ਨਾਲ, ਇਹਨਾਂ ਨੇ ਵੀ ਕਿਹਾ ਵੀ ਹਾਂ ਜੀ, ਉਹ ਮੁੰਡਾ ਬਿਆਨ ਦੇ ਰਿਹਾ। ਕਹਿੰਦਾ ਤੁਹਾਨੂੰ ਕਿੱਦਾਂ ਪਤਾ, ਉਹ ਤਾਂ ਮੁੰਡਾ ਬਹੁਤ ਕੁਝ ਬੋਲੂਗਾ। ਉਹ ਮੁੰਡਾ ਕਹਿੰਦਾ ਇਹਨਾਂ ਦਾ ਮੁੰਡਾ ਡਰੱਗ ਲੈਂਦਾ ਸੀ। ਜੇ ਮੇਰਾ ਮੁੰਡਾ ਡਰੱਗ ਲੈਂਦਾ ਸੀਗਾ ਤੇ ਉਹ ਮੁੰਡਾ ਕਿੱਦਾਂ ਉਹਨੂੰ ਉੱਥੇ ਲੈ ਕੇ ਗਿਆ? ਠੀਕ ਹੈ, ਮੇਰਾ ਪੁੱਤ ਇੱਕ ਜਾਣੇ ਤੋਂ ਚੱਕਣ ਵਾਲਾ ਹੈਗਾ ਸੀ? ਮੇਰੇ ਪੁੱਤ ਨੂੰ ਤਾਂ ਚਾਰ ਜਾਣੇ ਨਹੀਂ ਹੱਥ ਪਾ ਸਕਦੇ, ਇਹ ਇਕੱਲਾ ਕਿੱਦਾਂ ਮੁੰਡਾ ਲੈ ਗਿਆ?
ਮੈਂ ਦਿੱਤਾ ਸੀ, ਮੈਂ ਕਿਹਾ ਮੁੰਡਾ ਬਹੁਤ ਤਕੜਾ ਸੀ,
ਠੀਕ ਹੈ, ਉਹ ਕਹਿੰਦਾ ਉਹ ਐਸਐਚਓ ਦੇ ਸਾਨੂੰ ਕੋਈ ਯਕੀਨ ਨਹੀਂ, ਕਿਉਂਕਿ ਉਹ ਕੱਲ ਦਾ ਹੀ ਮੈਨੂੰ ਫੋਨ ਤੇ ਵੀ ਬਹੁਤ ਬੋਲਿਆ ਸੀ, ਅੱਜ ਵੀ ਮੈਨੂੰ ਬੋਲਿਆ। ਮੇਰੇ ਕੋਲ ਰਿਕਾਰਡ ਹੈਗੀ ਆ, ਮੇਰੇ ਕੋਲ ਰਿਕਾਰਡਿੰਗ।
ਜਿਹੜਾ ਇੱਕ ਕਤਲ ਹੋਇਆ ਮੁੰਡੇ ਦਾ, ਨੌਜਵਾਨ ਦਾ, ਉਹਦੇ ਵਿੱਚ ਕੀ ਕਾਰਵਾਈ ਕਰ ਰਹੇ ਹੋ?
ਦੇਖੋ ਜੀ, ਇੱਕ ਉਨੱਤੀ ਤਰੀਕ ਨੂੰ ਸਾਨੂੰ ਡੈੱਡ ਬੋਡੀ ਮਿਲੀ ਸੀ ਭਵਾਨੀਪੁਰ ਵਾਲੀ ਨਹਿਰ ਦੇ ਵਿੱਚੋਂ। ਡੈੱਡ ਬੋਡੀ ਅਨਆਇਡੈਂਟੀਫਾਈਡ ਸੀਗੀ, ਉਹਨੂੰ ਆਇਡੈਂਟੀਫਾਈਡ ਵਾਸਤੇ ਬਾਹਰ ਰੱਖਿਆ ਸੀ ਬਹੱਤਰ ਘੰਟੇ ਵਾਸਤੇ। ਜੋ ਪੁਲਿਸ ਦੀ ਕਾਰਵਾਈ ਹੁੰਦੀ ਹੈ, ਇਹਦੇ ਤਹਿਤ ਉਹਦੀ ਸ਼ਨਾਖਤ ਹੋਈ, ਠੀਕ ਹੈ ਜੀ। ਸ਼ਨਾਖਤ ਹੋਣ ਤੋਂ ਬਾਅਦ ਬੰਦੇ ਆ ਗਏ ਇੱਥੇ ਸਾਡੇ ਕੋਲ, ਉਹਦੇ ਵਾਰਸ ਆ ਕੇ ਦੱਸਿਆ ਉਹਨਾਂ ਨੇ, ਜੋ ਉਹਨਾਂ ਨੇ ਬਿਆਨ ਲਿਖਾਏ ਸਾਨੂੰ, ਬਿਆਨ ਦੇ ਆਧਾਰ 'ਤੇ ਪਰਚਾ ਨੂੰ ਦਰਜ ਕਰਤਾ ਸੀਗਾ। ਇਸ ਆਧਾਰ 'ਤੇ ਪਰਚਾ ਦਰਜ ਹੋਇਆ ਸੀਗਾ ਜੀ। ਉਹਦੇ ਵਿੱਚ ਕਾਲ ਡਿਟੇਲਾਂ ਕਢਾਈਆਂ। ਇਹ ਕਾਲ ਡਿਟੇਲ ਦੇ ਆਧਾਰ ਤੇ ਇੱਕ ਦੋਸ਼ੀ ਦੀਪਕ ਸਨ ਆਫ ਰਮੇਸ਼, ਇਹਨੂੰ ਅਸੀਂ ਪਰਸੋਂ ਫੜਿਆ ਸੀ। ਇਹ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਸੀ। ਹੋਰ ਗਾਂਹ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ, ਉਹ ਕਰਾਂਗੇ।
ਅੱਛਾ, ਅੱਛਾ ਸਾਹਿਬ, ਉਹਨਾਂ ਦਾ ਇਹ ਕਹਿਣਾ ਵਾ ਕਿ ਅਹ, ਤੁਸੀਂ ਕਿਹਾ ਕਿ ਜਿਹੜਾ ਉਹ ਅਹ, ਨਸ਼ੇ ਕਰਦਾ ਹੈ, ਨਸ਼ੇ ਨਾਲ ਮਰਿਆ ਵਾ, ਤੇ ਉਹ ਕਹਿੰਦੇ ਕਿ ਸਾਨੂੰ ਅਹ, ਜੇ ਕੋਈ ਨਸ਼ਾ ਕਰਦਾ ਸੀ, ਉਹਦੀ ਰਿਪੋਰਟ ਵਗੈਰਾ ਜੇ ਆਈ ਹੋਵੇ ਤੇ
ਦੇਖੋ ਜੀ, ਉਹ ਤੇ ਚਲੋ ਜੋ ਵੀ ਕਹਿ ਸਕਦੇ ਆ, ਸਾਨੂੰ ਇਹ ਨਾ ਹੀ ਕਿਸੇ ਨੂੰ ਇਹ ਕਿਹਾ ਵੀ ਨਸ਼ੇ ਨਾਲ ਮਰਿਆ। ਉਹ ਜਿਹੜਾ ਬੰਦਾ ਫੜਿਆ, ਉਹਦੇ ਕਹਿਣ ਮੁਤਾਬਕ ਅਸੀਂ ਦੋਵਾਂ ਨੇ ਨਸ਼ਾ ਕੀਤਾ ਸੀ ਤੇ ਉਹ ਬੰਦਾ ਸਾਡਾ ਉਹ ਉਹਨੂੰ ਓਵਰਡੋਜ਼ ਹੋ ਗਿਆ, ਓਵਰਡੋਜ਼ ਨਾਲ ਬਾਹਰ ਮਰਿਆ ਉਹ। ਅਸੀਂ ਤਾਂ ਇਹ ਵੀ ਨਹੀਂ ਕਹਿ ਸਕਦੇ, ਰਿਪੋਰਟ ਆਊਗੀ, ਕੈਮੀਕਲ ਰਿਪੋਰਟ ਆਊਗੀ ਤਾਂ ਤੁਹਾਨੂੰ ਕਲੀਅਰ ਕਰ ਦਿਆਂਗੇ ਵੀ ਨਸ਼ੇ ਨਾਲ ਮਰਿਆ।